180 ਸਾਲ ਉੱਪਰ, 182 ਸਾਲ ਪਹਿਲਾਂ ਜਦੋਂ ਪਵਿੱਤਰ ਜੋਤ ਇਸ ਨਗਰ ਵਿੱਚ ਪ੍ਰਗਟੀ, ਉਸ ਵਕਤ ਇਦਾਂ ਦੇ ਹਾਲਾਤ ਨਹੀਂ ਸਨ। ਹਾਲਾਤ ਇੰਨੇ ਮਾੜੇ ਸਨ, ਰਾਜਨੀਤਿਕ ਤੌਰ ਤੇ ਵੀ ਔਰ ਸਮਾਜਿਕ ਤੌਰ ਤੇ ਵੀ ਔਰ ਧਾਰਮਿਕ ਤੌਰ ਤੇ ਵੀ। ਔਰ ਜਿੰਨੇ ਹਾਲਾਤ ਮਾੜੇ ਸਨ, ਔਰ ਇਸ ਪਵਿੱਤਰ ਜੋਤ ਨੇ, ਸ੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਆ ਕੇ ਉਸ ਹਨੇਰੇ ਨੂੰ ਦੂਰ ਕੀਤਾ, ਜਿਸ ਦਾ ਚਰਚਾ ਅਸੀਂ ਤਾਂ ਕਰਨਾ ਹੀ ਹੈ, ਦੇਸ਼ ਨੇ ਵੀ ਕਰਨਾ ਹੀ ਹੈ, ਲੇਕਿਨ ਉਹ ਵਿਰੋਧੀ ਪਾਰਟੀ ਅੰਗਰੇਜ਼, ਜਿਹਨੂੰ ਸਤਿਗੁਰੂ ਜੀ ਹਿੰਦੁਸਤਾਨ ਤੋਂ ਬਾਹਰ ਕੱਢਣਾ ਚਾਹੁੰਦੇ ਸਨ, ਉਹਨਾਂ ਨੇ ਵੀ ਰੱਜ ਕੇ ਸਿਫਤਾਂ ਕੀਤੀਆਂ ਨੇ, ਭਾਵੇਂ ਆਪਣੇ ਵਿਰੋਧੀ ਦੇ ਤੌਰ ਤੇ ਕੀਤੀਆਂ ਨੇ। ਔਰ ਉਸ ਵਕਤ ਵੀ ਜੋ ਜੋਤ ਸਤਿਗੁਰੂ ਜੀ ਨੇ ਜਗਾਈ, ਉਸ ਦੇ ਨਾਲ ਸਿੱਖੀ ਦਾ ਪੁਨਰ ਜੀਵਤ ਹੋਈ ਸਿੱਖੀ, ਪੁਰਾਣੀਆਂ ਪਰੰਪਰਾਵਾਂ ਸੁਰਜੀਤ ਹੋਈਆਂ ਔਰ ਸਮਾਜਿਕ ਰਸਮਾਂ, ਕੁਰੀਤੀਆਂ ਜਿਹੜੀਆਂ ਸਨ, ਉਹ ਦੂਰ ਹੋਈਆਂ ਔਰ ਨਵੀਆਂ ਉਹ ਰੀਤੀਆਂ ਜੋ ਸਨ, ਉਹ ਪ੍ਰਚਲਿਤ ਹੋਈਆਂ। ਉਹ ਕਿਰਪਾ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਹੀ ਕੀਤੀ। ਔਰ ਉਸ ਦੇ ਨਾਲ ਨਾਲ ਵੱਡੀ ਗੱਲ ਇਹ ਹੈ ਕਿ ਜੋ ਮੂਵਮੈਂਟ ਸ੍ਰੀ ਸਤਿਗੁਰੂ ਜੀ ਨੇ ਦੇਸ਼ ਨੂੰ ਸੁਤੰਤਰ ਕਰਾਉਣ ਲਈ ਚਲਾਈ, ਭਾਵੇਂ ਅੰਗਰੇਜ਼ 1872 ਵਿੱਚ ਸਤਿਗੁਰੂ ਜੀ ਨੂੰ ਇੱਥੋਂ ਜਲਾਵਤਨ ਕਰਕੇ ਬਾਹਰ ਲੈ ਗਏ, ਲੇਕਿਨ ਉਸ ਦਾ ਅਸਰ ਇਤਿਹਾਸ ਦੇ ਜਾਣਕਾਰ ਜਾਣਦੇ ਨੇ ਕਿ ਉਸ ਤੋਂ ਬਾਅਦ ਜਿੰਨੀਆਂ ਵੀ ਮੂਵਮੈਂਟਾਂ ਆਈਆਂ ਨੇ, ਉਹ ਭਾਵੇਂ ਸਿੰਘ ਸਭਾ ਮੂਵਮੈਂਟ ਸੀ, ਉਹ ਭਾਵੇਂ ਬੱਬਰ ਅਕਾਲੀ ਲਹਿਰ ਸੀ, ਚੀਫ ਖਾਲਸਾ ਦੀਵਾਨ ਦੀ ਸੀ ਜਾਂ ਅਕਾਲੀ ਮੂਵਮੈਂਟ ਸੀ, ਉਹਨਾਂ ਦੇ ਉੱਤੇ ਪ੍ਰਤੱਖ ਤੌਰ ਦੇ ਉੱਤੇ ਉਸ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਜੋ ਲਹਿਰ ਚਲਾਈ ਸੀ, ਉਹਦਾ ਪ੍ਰਤੱਖ ਪ੍ਰਭਾਵ ਮਿਲਦਾ ਹੈ। ਮੈਂ ਉਸ ਦੀ ਡਿਟੇਲ 'ਚ ਨਹੀਂ ਜਾਣਾ, ਲੇਕਿਨ ਉਹ ਸਾਰੀ ਜੋ ਅਸੀਂ ਆਜ਼ਾਦੀ ਦੀ ਅੱਜ ਮਾਣ ਰਹੇ ਹਾਂ ਸਵਾਦ, ਔਰ ਉਸ ਦੀ ਜੋਤ ਇੱਥੋਂ ਜਗੀ, ਉਹ ਕਿਰਪਾ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਦੀ ਹੈ। ਅੱਜ ਅਸੀਂ ਉਸ ਦਾ ਪੁਰਬ ਮਨਾ ਰਹੇ ਹਾਂ। ਸਾਨੂੰ ਉਹਨਾਂ ਦੀ ਯਾਦ ਦੇ ਨਾਲ ਨਾਲ ਉਹਨਾਂ ਦੇ ਪਾਏ ਹੋਏ ਜੋ ਉਹਨਾਂ ਨੇ ਸਾਨੂੰ ਉਪਦੇਸ਼ ਦਿੱਤੇ ਨੇ, ਜੋ ਸਾਨੂੰ ਬਿਰੜਾਏ ਨੇ, ਉਹਨਾਂ ਨੂੰ ਘਰ ਘਰ ਅੱਗੇ ਚੰਗੀ ਤਰ੍ਹਾਂ ਪਹੁੰਚਾਉਣਾ ਚਾਹੀਦਾ ਹੈ। ਇੰਨਾ ਹੀ ਕਹਿ ਕੇ ਮੈਂ ਆਪ ਸਭ ਤੋਂ ਆਗਿਆ ਲੈਂਦਾ ਹਾਂ। ਸਤਿ ਸ੍ਰੀ ਅਕਾਲ।